ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਹਾਈ ਜੰਪ ਬਾਰੇ। ਹਾਈ ਜੰਪ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਟੈਕਨੀਕ ਦੀ ਪ੍ਰੋਬਲਮ ਆਉਂਦੀ ਆ, ਕਿੱਦਾਂ ਲਗਾਉਣਾ ਨਹੀਂ ਸਮਝ ਆਉਂਦਾ ਹੈਗਾ, ਤੇ ਮੇਨਲੀ ਦੋਨੋਂ ਜੰਪ ਦੇ ਵਿੱਚ ਹੀ ਬੱਚਿਆਂ ਨੂੰ ਜਿਹੜੀ ਇੰਜਰੀ ਆਉਂਦੀ ਆ। ਤਾਂ ਅੱਜ ਪ੍ਰੀਤਮ ਫਿਟ ਆਰਮੀ ਅਕੈਡਮੀ ਤੁਹਾਡਾ ਇਹੀ ਸਭ ਚੀਜ਼ਾਂ ਦਾ ਦੂਰ ਕਰੇਗੀ। ਅੱਜ ਆਪਾਂ ਬੱਚਿਆਂ ਨੂੰ ਕਰਵਾ ਰਹੇ ਹਾਂ ਪ੍ਰੈਕਟਿਸ, ਤੇ ਹਮੇਸ਼ਾ ਤੁਸੀਂ ਪ੍ਰੈਫਰ ਕਰੋ, ਆਪਣੇ ਕੋਲ ਇੱਥੇ ਅਕੈਡਮੀ ਦੇ ਵਿੱਚ ਗੱਦਾ ਹੈ, ਗੱਦੇ ਦੀ ਸਹੂਲਤ ਹੈ, ਬੱਚੇ ਇੱਥੇ ਗੱਦੇ ਤੇ ਕਰਦੇ ਨੇ। ਤੁਹਾਡਾ ਜਦੋਂ ਫਾਈਨਲ ਹੋਣਾ ਉੱਥੇ ਵੀ ਗੱਦੇ ਤੇ ਹੀ ਹੋਣਾ ਜੀ। ਤਾਂ ਤੁਸੀਂ ਪ੍ਰੈਫਰ ਕਰੋ, ਜੇ ਤੁਸੀਂ ਕਰਦੇ ਹੋ ਜੰਪ ਤਾਂ ਤੁਹਾਨੂੰ ਗੱਦੇ ਤੇ ਲਗਾਉਣਾ ਪਵੇ, ਠੀਕ ਹੈ। ਨਹੀਂ ਤਾਂ ਕੀ ਆ, ਜੇ ਤੁਸੀਂ ਪੱਕੇ ਤੇ ਕਰਦੇ ਹੋ ਇੰਜਰੀ ਦਾ ਚਾਂਸ ਹੋ ਜਾਂਦਾ ਹੈ, ਠੀਕ ਹੈ। ਜਿਵੇਂ ਹੁਣ ਆਪਾਂ ਇੱਥੇ ਆ ਲੌਂਗ ਜੰਪ ਤੇ, ਲੌਂਗ ਜੰਪ ਤੇ ਆਪਾਂ ਰੇਤਾ ਪਾਇਆ ਹੋਇਆ, ਠੀਕ ਹੈ। ਸੇਮ ਉੱਥੇ ਵੀ ਤੁਹਾਨੂੰ ਇਸੇ ਤਰ੍ਹਾਂ ਦਾ ਸਿਸਟਮ ਆ ਜਿਹੜਾ ਮਿਲਦਾ ਹੈ। ਅਕੈਡਮੀ ਜੁਆਇਨ ਕਰਨ ਦਾ ਇਹੀ ਬੈਨੀਫਿਟ ਹੁੰਦਾ ਕਿ ਤੁਹਾਨੂੰ ਪ੍ਰੋਪਰ ਉਸ ਅਕੋਰਡਿੰਗ ਹੀ ਸਾਰੀ ਤਿਆਰੀ ਕਰਵਾਈ ਜਾਂਦੀ ਆ। ਕਿਸੇ ਵੀ ਤਰ੍ਹਾਂ ਨੂੰ ਲੈ ਕੇ ਤੁਹਾਨੂੰ ਕੋਈ ਕੋਈ ਸ਼ੱਕ ਨਹੀਂ ਰਹਿ ਜਾਂਦਾ ਤੁਹਾਨੂੰ ਟ੍ਰਾਇਲ ਨੂੰ ਲੈ ਕੇ ਕਿ ਸਾਨੂੰ ਆਹ ਚੀਜ਼ ਨਹੀਂ ਕਰਵਾਈ ਜਾਂਦੀ, ਠੀਕ ਹੈ। ਤਾਂ ਹੁਣ ਆਪਾਂ ਬੱਚੇ ਨੂੰ ਆਹ ਕਰਵਾ ਰਹੇ ਹਾਂ ਅੱਜ, ਤੇ ਤੁਸੀਂ ਦੇਖਿਓ high jump specially for girls ਦੇ ਲਈ, ਬॉयਜ਼ ਦੇ ਲਈ। ਟੈਕਨੀਕ ਦੀ ਗੱਲ ਆ ਸਾਰੀ, ਜੇ ਤੁਸੀਂ ਸਿੱਖ ਗਏ ਤਾਂ ਬਹੁਤ ਜਲਦੀ ਤੁਹਾਨੂੰ ਸਾਰਾ ਕੁਝ ਆ ਜਾਂਦਾ ਹੈ, ਠੀਕ ਹੈ। ਨੋ ਮੈਟਰ ਤੁਹਾਡਾ ਇਹ 'ਚ weight matter ਨਹੀਂ ਕਰਦਾ ਹੈਗਾ, ਪਹਿਲਾਂ ਤਾਂ ਟੈਕਨੀਕ ਮੈਟਰ ਕਰਦੇ ਆ, ਉਸ ਤੋਂ ਬਾਅਦ ਤੁਹਾਡੀ ਫਿਟਨੈਸ ਮੈਟਰ ਕਰਦੀ ਆ। ਤਾਂ ਅੱਜ ਆਪਾਂ ਬੱਚਿਆਂ ਨੂੰ ਇਹ ਸਭ ਚੀਜ਼ਾਂ ਕਰਾਂਗੇ, ਤੇ ਜੇ ਤੁਸੀਂ ਵੀ long jump, high jump fail ਹੋ, ਤੁਹਾਨੂੰ ਨਹੀਂ ਆਉਂਦਾ ਹੈਗਾ, ਤਾਂ ਤੁਸੀਂ ਅਕੈਡਮੀ 'ਚ ਆ ਕੇ ਇਹ ਸਾਰਾ ਕੁਝ ਸਿੱਖ ਸਕਦੇ ਹੋ, ਠੀਕ ਹੈ ਜੀ। ਠੀਕ ਆ, ਤੁਸੀਂ ਹਲੇ ਵੀ ਕੀ ਕਰੀ ਜਾਂਦੇ ਹੋ, ਦੇਖੋ ਆਹ ਕਰੀ ਜਾਂਦੇ ਹੋ, ਹੈਨਾ, ਜਾਂ ਫਿਰ ਕੀ ਗਲਤੀ ਕਰਦੇ ਹੋ ਤੁਸੀਂ, ਇੱਦਾਂ ਚਲੇ ਗਏ।
ਉਹ ਡਿੱਗ ਡਿੱਗ ਹੋਏ ਆ ਸਵਾਰ ਮਿੱਤਰਾ, ਇੰਨੀ ਛੇਤੀ ਮੰਨਦੇ ਨੀ ਹਾਰ ਮਿੱਤਰਾ। ਵੇਖੀ ਸਭ ਦੇਣਾ ਏ ਖਿਲਾਰ ਮਿੱਤਰਾ, ਸਿਰ ਉੱਤੇ ਐਵੇਂ ਸਟ੍ਰੈਸ ਪਾਉਣੀ ਨੀ। ਉਹ ਬੇਬੇ ਕੋਲੋਂ ਦੇਖੀ ਸਟਰਗਲ ਨਹੀਂ ਜਾਂਦੀ।
ਇਹ ਹੈ ਜੀ ਪੰਜਾਬ ਪੁਲਿਸ ਦਾ ਹਾਈ ਜੰਪ, ਜਿਹੜਾ ਕਿ ਬੱਚੇ ਮੋਸਟਲੀ ਜਿਨ੍ਹਾਂ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ ਹਾਈ ਜੰਪ ਦੇ ਵਿੱਚ, ਲੌਂਗ ਜੰਪ ਦੇ ਵਿੱਚ। ਤੇ ਆਪਾਂ ਆਪਣੀ ਅਕੈਡਮੀ ਦੇ ਵਿੱਚ ਦੇਖ ਸਕਦੇ ਹੋ, ਆਪਾਂ ਗੱਦੇ ਤੇ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਦੇ ਆ, ਤੇ ਲੌਂਗ ਜੰਪ ਦੇ ਲਈ ਆਪਾਂ ਨੇ ਰੇਤਾ ਪਾਇਆ ਹੋਇਆ ਇੱਥੇ, ਠੀਕ ਹੈ।
ਕੋਲੇ ਦੀਆਂ ਖਾਨਾਂ ਵਿੱਚੋਂ ਹੀਰਾ ਨਿਕਲੂ, ਧਰਤੀ ਦੇ ਵਿੱਚੋਂ ਦੇ ਕੇ ਜੀਰਾ ਨਿਕਲੂ। ਜੈਲਸੀ ਨੂੰ ਦਿਲ 'ਚ ਪਨਾਹ ਦਿੱਤੀ ਜਿਨ੍ਹਾਂ ਨੇ ਵੀ, ਭੀੜ ਵਿੱਚੋਂ ਦੇਖੋ ਤੁਹਾਡਾ ਵੀਰਾ ਨਿਕਲੂ। ਬਣ ਕੇ ਸਿਉਂਕ ਜਿਹੜੇ ਲੱਗੇ ਸੀਗੇ ਹੱਡ ਤੇ।